ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਆਪਾਂ ਲੈ ਕੇ ਆਏ ਹਾਂ ਜੀ ਸਾਹਿਬਾ ਬ੍ਰਾਂਡ ਦੇ ਸੂਟ, ਦੋ ਡਿਜ਼ਾਈਨ, ਇੱਕ ਤਾਂ ਵਰਕ ਵਾਲੇ ਸੌਲ ਨਾਲ ਆ ਜੀ, ਇੱਕ ਮਤਲਬ ਬਿਨਾਂ ਵਰਕ ਵਾਲੇ ਨਾਲ ਆ। ਪਹਿਲਾ ਆ ਗਿਆ ਜੀ। ਹਲੋ ਜੀ, ਇਹ ਸਾਹਿਬਾ ਬ੍ਰਾਂਡ ਦੇ ਆ, ਵਿੱਚ ਵੀਵਿੰਗ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਸੂਟ ਲੱਗਦਾ, ਪਾਰਟੀ ਵੀਅਰ ਸੂਟ ਹੈ। ਸੂਟ ਦੀ ਕੀਮਤ ਰਹੂਗੀ ਜੀ 1300 ਰੁਪਈਆ। ਆਹ ਇਹਦੀ ਬਾਟਮ ਹੈ, ਪਿਓਰ ਪਸ਼ਮੀਨਾ, ਵਿਆਹ ਸ਼ਾਦੀ 'ਚ ਪਾਉਣ ਵਾਲੇ ਸੂਟ ਹੈ ਜੀ ਇਹ। ਪੂਰੀ ਇਹਨਾਂ 'ਚ ਸ਼ਾਈਨਿੰਗ ਹੈ। ਆ ਲਓ ਜੀ, ਇਹ ਆ ਗਿਆ ਜੀ ਰਸਟ ਕਲਰ। ਇਹ ਪਿਓਰ ਵੈਲਵਟ ਦਾ ਸਟਾਲ ਹੈ ਜੀ, ਜਿਹੜਾ ਕਿ 800-700 ਦਾ ਸਟਾਲ ਹੀ ਹੈ ਇਕੱਲਾ। ਆ ਲਓ ਜੀ, ਡਿਜ਼ਾਈਨਰ ਵੈਲਵਟ ਦਾ ਸਟਾਲ। ਇਹ ਸੀ ਪਹਿਲਾ ਕਲਰ ਜੀ। ਫੇਰ ਆ ਗਿਆ ਜੀ ਇਹਦੇ ਵਿੱਚ ਕਾਫੀ। ਆ ਲਓ ਜੀ, ਇਹ ਆ ਗਿਆ ਜੀ ਕਾਫੀ। ਸ਼ਰਟ ਦੀ ਜਿਹੜੀ ਮਤਲਬ ਲੈਂਥ ਹੈ ਉਹ ਬਹੁਤ ਜ਼ਿਆਦਾ ਹੈ, ਭਾਵੇਂ 50 ਬਣਾ ਲਿਓ ਤੁਸੀਂ ਲੰਬਾਈ ਇਹਦੀ, ਕੋਈ ਚੱਕਰ ਨਹੀਂ। ਆਹ ਲਓ ਜੀ, ਇਹਦੀ ਨਾਲ ਦੀ ਹੋਊਗੀ ਬਾਟਮ ਤੇ ਸ਼ਰਟ ਇਹਦੀ 3 ਮੀਟਰ ਦੀ ਹੈ ਜੀ। ਆਹ ਲਓ ਜੀ, ਆ ਗਿਆ ਜੀ ਇਹਦਾ ਸਟਾਲ, ਪਿਓਰ ਵੈਲਵਟ ਦਾ ਸਟਾਲ ਹੈ ਜੀ, ਪਾਰਟੀ ਵੀਅਰ ਸੂਟ ਹੈ ਇਹ। ਆਹ ਲਓ ਜੀ, pure party wear suit.
Green colour ਆ ਗਿਆ?
ਨਹੀਂ।
ਬਲੈਕ।
ਬਲੈਕ ਹੈ।
ਬਲੈਕ ਹੈ ਨਾ?
ਆ ਗਿਆ ਇਹਦੇ ਵਿੱਚ ਬਲੈਕ ਕਲਰ, ਦੇਖੋ ਸ਼ਾਈਨਿੰਗ ਮਾਰਦਾ ਜੀ ਇਹ ਪੂਰਾ ਪਾਰਟੀ ਵੀਅਰ ਸੂਟ ਪਸ਼ਮੀਨੇ ਦਾ। ਆ ਇਹਦੀ ਬਾਟਮ ਹੈ, ਵਧੀਆ ਸ਼ਾਈਨਿੰਗ ਹੈ ਜੀ ਇਹਦੇ ਵਿੱਚ ਕੱਪੜੇ 'ਚ। ਦੇਖੋ ਜੀ, ਇਹਨੂੰ ਤੁਸੀਂ ਸ਼ਾਦੀ, ਵਿਆਹ, ਪਾਰਟੀ ਤੇ ਜਿੱਥੇ ਮਰਜ਼ੀ ਪਾ ਸਕਦੇ ਹੋ। ਸੂਟ ਦੀ ਕੀਮਤ ਹੈ ਜੀ 1300 ਰੁਪਈਆ। ਪਿਓਰ ਵੈਲਵਟ ਦਾ ਸਟਾਲ ਆ। ਆ ਦੇਖੋ ਜੀ, ਸਾਹਿਬਾ ਬ੍ਰਾਂਡ ਦੇ ਇਹ ਸੂਟ ਹੈ, ਪਿਓਰ ਵੈਲਵਟ ਦਾ ਸਟਾਲ ਹੈ ਜੀ, ਪਸ਼ਮੀਨੇ ਦਾ ਸੂਟ ਹੈ, ਸਿਰਫ 1300। ਸ਼ਰਟ ਹੈ ਨਾ ਜੀ ਜਿਹੜੀ ਪੂਰੀ ਜਿਹਦੀ 3 ਮੀਟਰ ਦੀ ਆ ਰਹੀ ਹੈ ਪਿੱਛੋਂ ਤੋਂ, ਡਿਜ਼ਾਈਨ ਤੋਂ ਤਿੱਕ ਰਹੀ ਹੈ ਜੀ ਇਹਦੇ। ਆਹ ਦੇਖੋ, ਇਹ ਵਾਈਨ ਜਿਹਾ ਕਲਰ ਆ ਗਿਆ ਜੀ, ਮੈਚਿੰਗ ਸਲਵਾਰ। ਪਾਰਟੀ ਵੀਅਰ ਤੇ ਸਰਦਾਰੀ ਲੁੱਕ ਦੇ ਨਾਲ ਇਹ ਸੂਟ ਹੈ, ਜਿਹਨੂੰ ਤੁਸੀਂ ਵਿਆਹ ਸ਼ਾਦੀ ਦੇ ਵਿੱਚ ਪਾਓ, ਜਾਗੋ ਤੇ ਪਾਓ, ਜਿੱਥੇ ਮਰਜ਼ੀ ਪਾਓ, ਬਹੁਤ ਸੋਹਣੀ ਚੀਜ਼ ਹੈ, ਕਿਉਂਕਿ ਇਹਦੇ ਨਾਲ ਸਟਾਲ ਵੈਲਵਟ ਦੇ ਪਿਓਰ 2.5 ਮੀਟਰ ਦੇ ਲੱਗੇ ਹੋਏ ਆ ਜੀ। ਆਹ ਦੇਖੋ ਜੀ, ਇਦੋਂ ਇਹਦੇ ਵਿੱਚ ਆ ਗਿਆ ਜੀ ਇਹ ਮਿਜਕਰੀ ਬਲੂ ਜਿਹਾ ਕਲਰ, ਜਿਵੇਂ ਆਪਾਂ ਬਲੂ ਜਿਹਾ ਕਲਰ ਕਹਿ ਦਿੰਦੇ ਹਾਂ ਨਾ, ਉਵੇਂ ਕਲਰ ਆ ਇਹ। ਆਹ ਦੇਖੋ ਜੀ, 3-3 ਮੀਟਰ ਦੀਆਂ ਸ਼ਰਟਾਂ, ਕੋਈ ਲੰਬਾਈ ਚੌੜਾਈ ਦੀ ਦਿੱਕਤ ਨਹੀਂ, ਜਿਵੇਂ ਮਰਜ਼ੀ ਬਣਾਓ। ਆਹ ਦੇਖੋ ਜੀ,
ਤੁਹਾਨੂੰ ਐਂ ਲੱਗਦਾ ਅਸੀਂ ਚੁੱਪ ਜਿਹਾ ਕਰੇ ਬੈਠੇ ਸੀ, ਸੁਬਾਹ ਸੁਬਾਹ ਵੀਡੀਓ ਬਣਾ ਰਹੇ ਹਾਂ ਜੀ ਉੱਠ ਕੇ।
ਤੇ
ਕੱਲ੍ਹ ਬਣਾਉਣੀ ਭੁੱਲ ਗਏ ਸੀ।
ਆਹ ਇਹਦੀ ਬਾਟਮ ਹੈ ਜੀ, ਆਹ ਵਾਲਾ ਇਹਦਾ ਸਟਾਲ ਹੈ। ਆਹ ਸੀ ਜੀ, ਸਿਰਫ 1300 ਦਾ। ਬਹੁਤ ਸੋਹਣੀ ਚੀਜ਼ ਹੈ ਜੀ, ਵੈਲਵਟ ਦਾ ਸੂਟ ਹੈ, ਉਹ ਵੀ ਸਹਿਬਾ ਬ੍ਰਾਂਡ ਦਾ। ਲੈ ਜੀ, ਦੋ ਕਲਰ ਆਪਣੇ ਕੋਲੇ ਆ ਹੈ। ਇਹ ਵੀ ਸਹਿਬਾ ਬ੍ਰਾਂਡ ਦਾ, ਇਹਦੀ ਕੀਮਤ ਹੈ ਜੀ 1400 ਰੁਪਏ। ਇਹਦਾ ਡਾਰਕ ਲਾਈਟ ਦਾ ਕੰਬੀਨੇਸ਼ਨ ਹੈ ਜੀ, ਬਸ ਇਹਦੇ 'ਚ ਇਹੀ ਫਰਕ ਹੈ। ਸ਼ਰਟਾਂ ਦੀਆਂ ਪ੍ਰੋਪਰ 3-3 ਮੀਟਰ ਦੀਆਂ ਰਹਿਣਗੀਆਂ। ਆਹ ਦੇਖੋ ਜੀ, ਇਹਦੇ ਵਿੱਚ ਵੀਵਿੰਗ ਦਾ ਕੰਮ ਆ, ਇਹਦਾ ਬੈਕ ਸਾਈਡ ਹੈ, ਵੀਵਿੰਗ ਦਾ ਕੰਮ ਹੈ ਜੀ। ਸ਼ਰਟ ਇਦਾਂ ਦੀ ਹੋਊਗੀ। ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ ਜੀ, ਆਹ ਇਹਦਾ ਸੌਲ ਹੈ, ਇਹ ਸਟਾਲ ਨਹੀਂ ਹੈਗਾ ਜੀ, ਸੌਲ ਹੈ। ਆਹ ਦੇਖੋ ਜੀ, ਆਹ ਇਹਦਾ ਸੌਲ ਹੈ, ਸਾਈਡ ਤੇ ਵਰਕ ਹੈ, ਵਿੱਚ ਬੂਟੀ ਦਾ ਕੰਮ ਕੀਤਾ। ਜਿਹੜਾ ਸਟਾਲ ਤੇ ਵਰਕ ਕੀਤਾ ਉਹ ਬਿਲਕੁਲ ਸੂਟ ਨਾਲ ਦਾ ਕੀਤਾ। ਤੁਸੀਂ ਇਹ ਸਟਾਲ ਸੌਲ ਕਿਸੇ ਹੋਰ ਸੂਟ ਨਾਲ ਵੀ ਲੈ ਸਕਦੇ ਹੋ ਜੀ। ਆਹ ਦੇਖੋ ਜੀ, ਇਹ ਸਾਰੇ ਪਾਰਟੀ ਵੀਅਰ ਸੂਟ ਹੈ ਜੀ, ਸਿਰਫ 1400। ਇਹਦੇ 'ਚ ਆਪਣੇ ਕੋਲੇ ਦੋ ਹੀ ਰੰਗ ਆਏ ਆ ਜੀ, ਹੋਰ ਰੰਗ ਨਹੀਂ ਆਏ। ਆ ਗਿਆ ਜੀ ਮੋਰ ਪੰਖੀ, ਦੋ ਹੀ ਰੰਗ ਹੈ,
ਆਹ ਦੇਖੋ ਜੀ,
ਮੋਰ ਪੰਖੀ ਹੈ,
ਬਲੂ ਨਿਕਲ ਜਾਣਾ ਇੱਥੋਂ, ਬਲੈਕ ਦਿੰਦਾ ਸੀ ਇਹ।
ਮੋਰ ਪੰਖੀ ਹੈ ਇਹ ਕਲਰ, ਬਲੈਕ ਤਾਂ ਨਹੀਂ।
ਆਹ ਦੇਖੋ,
ਇਹ ਆ ਗਿਆ ਜੀ ਮੋਰ ਪੰਖੀ ਕਲਰ, ਵੀਵਿੰਗ ਦਾ ਵਿਦ ਵਰਕ ਹੈ ਇਹਦੇ 'ਚ।
ਇਹ ਔਰੇਂਜ ਤੇ ਉਹੀ ਰਹਿ ਗਿਆ ਆਪਣੇ ਕੋਲ ਇਕੱਲੇ ਬਲੂ ਜੀ।
ਬਲੂ ਨਹੀਂ, ਇਹਨੂੰ ਮੋਰ ਪੰਖੀ ਕਹਿ ਦਿੰਦੇ ਆ, ਡਾਰਕ ਮੋਰ ਪੰਖੀ ਆ।
ਹਾਂ, ਮੋਰ ਪੰਖੀ ਕਹ ਲਓ।
ਆਹ ਦੇਖੋ ਜੀ, ਇਹ ਆਪਣੇ ਕੋਲ ਕਲਰ ਰਹਿ ਗਏ ਦੋ, ਜੇ ਕਿਸੇ ਨੇ ਲੈਣੇ ਹੋਣ।
ਸਿਰਫ ਤੇ ਸਿਰਫ 1400 ਦਾ ਜੀ। ਆਹ ਲਓ ਜੀ। ਇਹ ਸ਼ਾਲ ਆ ਇਹਦਾ, ਸਾਰੇ ਤੇ ਇਹਦੇ ਵਰਕ ਕੀਤਾ ਜੀ ਸ਼ਾਲ ਤੇ, ਆ ਦੇਖੋ।
ਤੇ ਰੇਟ ਕੀ ਦੱਸੋ ਮੰਮੀ ਜੀ?
ਜ਼ੂਮ ਕਰਕੇ 1400, ਜ਼ੂਮ ਕਰਕੇ ਦਿਖਾ ਦੀ। ਆ ਦੇਖੋ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਇਹਦੇ ਚਾਰ ਚੁਫੇਰੇ। ਵੈਲਵਟ ਦਾ ਪਿਓਰ ਸਟਾਲ ਹੈ, ਸ਼ਾਲ ਹੈ ਜੀ, ਤੇ ਬਾਕੀ ਵਰਕ ਕੀਤਾ ਹੋਇਆ। ਸਿਰਫ 1400 ਦਾ ਇਹ ਸੂਟ ਆ। ਕਿਸੇ ਭੈਣ ਭਰਾ ਨੂੰ ਕਿਸੇ ਸੂਟ ਦੀ ਲੋੜ ਹੋਵੇ, ਤੁਸੀਂ ਮੰਗਵਾ ਸਕਦੇ ਹੋ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਆਪ ਸਭ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਜੀ।